ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਿੱਟੀ ਧੁੰਦ ਜੱਗ ਚਾਨਣ ਹੋਆ ਸਤ ਗੁਰ ਨਾਨਕ ਪ੍ਰਗਟਿਆ ਸੁਣੀ ਪੁਕਾਰ ਦਾ ਤਾਰ ਪ੍ਰਭ ਗੁਰੂ ਨਾਨਕ ਜੱਗ ਮਾਹੇ ਪਠਾਇਆ ਦੇਮਾ ਜਗਤ ਗੁਰੂ ਧੰਨ ਧੰਨ ਸਹਿਬ ਨੰਗਦੇਵ ਜੀ ਮਹਾਰਾਜੀ ਦਾ ਪ੍ਰਕਾਸ਼ ਪੁਰਬ ਅੱਜ तमाम ਦੁਨੀਆ ਵਿੱਚ ਵਰਲਡ ਵਿੱਚ ਸਾਰੇ ਪਾਸੇ ਮਨਾਇਆ ਜਾ ਰਿਹਾ ਹੈ ਸੋ ਸਾਰੀਆਂ ਸੰਗਤਾਂ ਨੂੰ ਗੁਰਨਾਗ ਸਾਹਿਬ ਮਹਾਰਾਜ ਪ੍ਰਕਾਸ਼ ਦੀਆਂ ਲੱਖ ਲੱਖ ਵਧਾਈਆਂ ਦੀ ਗੁਰੂ ਮਾਰਜ ਕਿਰਪਾ ਕਨ ਸਵਾਜ ਘੜੀ ਬੇਟ ਵੀ ਸਾਡੇ ਸੰਗਤਾਂ ਨੇ ਪਰਾਲਾ ਕੀਤਾ ਇਸਲਾਣਾ ਦੇ ਤਨਾ ਸ੍ਰੀ ਖੰਡਪਾੜ ਸਾਹਿਬ ਜੀ ਦੇ ਭੋਗ ਤੋਂ ਅਪਰੰਤ ਇਸਲਾਣਾ ਦੇ ਨਗਰ ਕੀਰਤਨ ਸਾਹਿਬ ਸਜਾਏ ਗਏ ਨੇ ਇਸੇ ਤਰ੍ਹਾਂ ਹੀ ਚੜ੍ਹਦੇ ਪੜਾ ਦੇ ਵਜ੍ਹਾ ਨਾਲ ਕੀਰਤਨ ਵਿੱਚ ਹੁਣ ਅਸੀਂ ਅੱਜ ਇਸ ਟਾਈਮ ਬਾਬਾ ਸ਼ੰਗਾਰਾ ਸਿੰਘ ਦੀ ਸਬੂਤਰਾ ਬਾਸਤ ਸਿੰਘ ਦੀ ਬਾਗ ਵਾਲੇ ਉਹਨਾਂ ਦੇ ਗ੍ਰਹਿ ਵੇਖੀ ਪਹੁੰਚੇ ਆ ਉਹਨਾਂ ਨੇ ਵੀ ਪੂੜੀਆਂ ਦਾ ਲੰਗਰ ਜਿਹੜਾ ਇਸਲਾਣਾ ਦੇ ਤਰ੍ਹਾਂ ਸ਼ਿਕਾਇਆ ਸੰਗਤਾਂ ਨੂੰ ਸਮੂਹ ਅਗਲੇ ਦਾ ਪੜਾ ਜਿਹੜਾ ਆਰੰਭ ਹੋਣਾ ਹੈ ਇਸੇ ਤਰ੍ਹਾਂ ਹੀ ਘੜੀ ਨਗਰ ਦੇ ਵਿੱਚੋਂ ਵਿਚਰਦਿਆਂ ਹੋਏ ਆ ਬੁਰਜ ਪੱਕਾ ਪਹੁੰਚ ਕੇ ਉਸ ਤੋਂ ਬਾਅਦ ਮਹੱਦੀਪੁਰ ਪਹੁੰਚ ਕੇ ਉਸ ਤੋਂ ਬਾਅਦ ਸ਼ਾਮ ਨੂੰ ਆ ਕੇ ਸਮਾਪਤੀ ਹੋਣੀ ਹੈ ਦੁਆਰਾ ਫੇਰ ਗੁਰੂ ਮਹਾਰਾਜ ਕਿਰਪਾ ਕਰਨ ਸਾਰੇ ਸੰਗਤਾਂ ਨੂੰ ਨਗਰ ਖੇੜਿਆ ਨੂੰ ਜਿੰਨੀਆਂ ਸੰਗਤਾਂ ਸੇਵਾਵਾਂ ਨਿਵਾ ਰਹੀਆਂ ਨੇ ਸਰਨ ਚੜ੍ਹਦੀ ਕਲਾ ਵਿੱਚ ਕਰਨ ਸਾਰੀਆਂ ਦੇਸ਼ ਵਿਦੇਸ਼ ਸੰਗਤਾਂ ਨੂੰ ਗੁਰਨਾਮ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ਪੁਰ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਸਮੂਹ ਸੰਗਤਾਂ ਪਿੰਡ ਘੜੀ ਵੇੜ ਦੇ ਜਿੱਥੇ ਪਿਛਲੇ ਕੁਝ ਦਿਨਾਂ ਤੋਂ ਕੀ ਆ ਸਵੇਰ ਤੋਂ ਲੈ ਕੇ ਪ੍ਰਭਾਤੀ ਤੋਂ ਲੈ ਕੇ ਸ਼ਾਮ ਦੇ ਲੰਗਰਾਂ ਤੱਕ ਹਰ ਇੱਕ ਆਪਣੀ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਕਰਕਰ ਦੇ ਵਿੱਚ ਸਰਦਾਰ ਸਾਹਿਬ ਦੇ ਚੰਗੇ ਤਰ੍ਹਾਂ ਆਪਣੇ ਸੇਵਾ ਨਿਵਾ ਰਹੇ ਨੇ ਜਿੱਥੇ ਸੇਵਾ ਨਿਵਾ ਰਹੇ ਨੇ ਉੱਥੇ ਆਪਣੇ ਦੇਸ਼ ਵਾਸੀਆਂ ਨੂੰ ਅੱਜ ਦੇ ਇਸ ਪ੍ਰਕਾਸ਼ ਉਤਸਵ ਗੁਨਾਨ ਸਿੰਘ ਸਾਹਿਬ ਦੇ ਗੁਰਪੁਰਬ ਦੀ ਦੀਆਂ ਲੱਖ ਲੱਖ ਮੁਬਾਰਕਾਂ ਵਾਹਿਗੁਰੂ ਚੰਗੀ ਕਲਾ ਬਖਸ਼ੇ ਅੱਜ ਦਾ ਇਹ ਸੋ ਮਹਾਨ ਇੱਕ ਬਹੁਤ ਬੜਾ ਮਹਾਨ ਦਿਨ ਹੈ ਗੁਰੂ ਸਾਹਿਬ ਨੇ ਦਬਲਿਆਂ ਕੁਚਲਿਆਂ ਨੂੰ ਉੱਚਾ ਚੋਕਾਂ ਦੇ ਲਈ ਉੱਚਾ ਚੋਕਾਂ ਦੇ ਲਈ ਜੋ ਕੁਝ ਉਹਨਾਂ ਨੇ ਸਿੱਖਿਆਵਾਂ ਦਿੱਤੀਆਂ ਨੇ ਅੱਜ ਉਹਨਾਂ ਨੂੰ ਸਿੱਖਿਆਵਾਂ ਦੇ ਆਪਾਂ ਨੂੰ ਚੱਲਣ ਦੀ ਲੋੜ ਆ ਸਾਨੂੰ ਹਰ ਇੱਕ ਨਾਗਰਿਕ ਨੂੰ ਉਹਨਾਂ ਦੀਆਂ ਸਿੱਖਿਆਵਾਂ ਦੇ ਚੱਲ ਕੇ ਜਿੱਥੇ ਆਪਣਾ ਸੁਧਾਰ ਕਰੀਏ ਉੱਥੇ ਹੀ ਆਪਣੇ ਸਮਾਜ ਦਾ ਆਪਣੇ ਦੇਸ਼ ਦਾ ਆਪਣੇ ਬੱਚਿਆਂ ਦੇ ਵਿਕਾਸ ਲਈ ਸੋਚੀਏ ਸਿੱਖਿਆ ਦਈਏ ਚੰਗੀ ਸਿੱਖਿਆ ਦਈਏ ਜੀ ਸਿੱਖਿਆ ਨੂੰ ਲੈ ਕੇ ਜਿੱਥੇ ਅਸੀਂ ਆਪਣਾ ਜੀਵਨ ਵੀ ਵੀ ਉਜਾਗਰ ਕਰ ਸਕੀਏ ਔਰ ਸਾਡੇ ਦੇਹ ਦਾ ਫਾਇਦਾ ਹੋ ਸਕੇ ਭਲਾ ਹੋ ਸਕੇ ਇਹਨਾਂ ਕੁਝ ਕਹਿੰਦਾ ਹੋਇਆ ਮੈਂ ਪਰਮਾਤਮਾ ਕੇ ਅਰਦਾਸ ਕਰਦਾ ਬੇਨਤੀ ਕਰਦਾ ਹਰ ਇੱਕ ਨਗਰ ਨਿਵਾਸੀ ਦੇਸ਼ ਵਾਸੀ ਜਿਨ੍ਹਾਂ ਵੀ ਭਾਵਨਾਵਾਂ ਸਾਧਾਪੁਰ ਨਾਰੋ ਆਤਮਾ ਤੋਂ ਉਹਨਾਂ ਦੀ ਮਨੋਕੰਨਾ ਸੰਪੂਰਨ ਕਰੇ ਪੂਰੀਆਂ ਕਰੇ ਉਹ ਸਾਨੂੰ ਇਹ ਮਾਲਕ ਆਪਣੇ ਗੁਰਚਰਨਾਂ ਦੇ ਨਾਲ ਜੋੜ ਕੇ ਰੱਖੇ ਜਿਹੜੀਆਂ ਸਿੱਖਿਆਵਾਂ ਉਹਨਾਂ ਨੇ ਦਿੱਤੀਆਂ ਨੇ ਅਸੀਂ ਉਹਨਾਂ ਦੇ ਚੱਲ ਕੇ ਆਪਣੇ ਜੀਵਨ ਨੂੰ ਕੀਆ ਸਫਲ ਬਣਾ ਚੱਕੇ ਇਹਨਾਂ ਕੁਝ ਕਹਿੰਦਾ ਹੀ ਹੋਇਆ ਉਹ ਸੇਮਰਾ ਜਾਚਗਰਾਂ ਦੁਆਰਾ ਫੇਰ ਮਤੇ ਇੱਕ ਆਕਰ ਦਾ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਸ਼ ਵਿਦੇਸ਼ ਨਗਰਾਂ ਵਿੱਚ ਵਸਦੀ ਸੰਗਤਾਂ ਨੂੰ ਧੰਨ ਧੰਨ ਸਬਸਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਕੋਟਨ ਕੋਟ ਪ੍ਰਣਾਮ ਅੱਜ ਸਮੂਹ ਗੜੀ ਵੇਟ ਦੁਰਜਪੱਕਾ ਪਿੰਡ ਮਹਾਦੀਪੁਰ ਕਿੰਨਾ ਪਿੰਡਾਂ ਦੀ ਸੰਗਤਾਂ ਨੇ ਧੰਨ ਧੰਨ ਸਬਸਿ ਸ੍ਰੀ ਗੁਰੂ ਨਾਨਕ ਦੇ ਪਹਿਲੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਨਗਰ ਕੀਰਤਨ ਸਜਾਏ ਹਨ ਹਰੇਕ ਸਾਲ ਨਗਰ ਕੀਰਤਨ ਕਰਨੇ ਆ ਸੰਗਤਾਂ ਹਮ ਹਮਾ ਕੇ ਦੱਖਣ ਦੇਰੀਆਂ ਨੇ ਸੰਗਤਾਂ ਦਾ ਸਹਿਯੋਗ ਬਾਹਰਲੀਆਂ ਕੰਟਰੀਆਂ ਤੋਂ ਖੋਰਨ ਕੰਟਰੀਆਂ ਤੋਂ ਜਿਹੜੀ ਸੰਗਤਾਂ ਦਾ ਸਹਿਯੋਗ ਆ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਜਿੱਥੇ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਨੂੰ ਸੰਗਤਾਂ ਨਮਸਤਕ ਹੋ ਰਹੀਆਂ ਨੇ ਆਪਣਾ ਜੀਵਨ ਸਫਲ ਬਣਾ ਰਹੀਆਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ ਪਿੰਡਾਂ ਦੇ ਵਿੱਚ ਲੰਗਰ ਯਾਤਰਾ ਸੋਭਾ ਹਰ ਮદાન ਫੜੇ ਕਰ ਰਿਹਾ ਇਸ ਦੇ ਵਿੱਚ ਸੰਗਤਾਂ ਦਾ ਵੀ ਭਲਾ ਤੇ ਸਾਰੇ ਜਗਤ ਦਾ ਭਲਾ ਧੰਨ 탄 ਸਾਹਿਬਗੁਰੂ ਨਾਨਕਦੇਵ ਜੀ ਨੇ ਪੈਦਲ ਚੱਲ ਕੇ ਸੰਗਤਾਂ ਨੂੰ ਸਾਰਿਆ ਤੇ ਅੱਜ ਦੇ ਯੁੱਗ ਵਿੱਚ ਹਰੇਕ ਸੂਲਤ ਹੁੰਦਿਆ ਵੀ ਜੇ ਸੰਗਤਾਂ ਇੰਨਾ ਉਪਰਾਲਾ ਨਾ ਕਰਨ ਤਾਂ ਬਹੁਤ ਘਾਟ ਆਪਾਂ ਕਹਿੰਦੇ ਆ ਪਰ ਪ੍ਰਮਾਤਮਾ ਹਰੇਕ ਨੂੰ ਬਲ ਬੁਧ ਦੀ ਬਖਸ਼ੇ ਤੇ ਹਰੇਕ ਸਾਲ ਚੜਦੀ ਤੇ ਚੜਦੀ ਕਲਾ ਵਿੱਚ ਨਗਰ ਕੀਰਤਨ ਕੱਢਿਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰਦੇਵ ਧੰਨ ਗੁਰਦੇਵ ਅੱਜ ਸ੍ਰੀ ਗੁਰੂ ਨਾਨਕਦੇਵ ਜੀ ਦਾ ਪਹਿਲੇ ਪਾਸੇ ਦਾ ਜਨਮ ਦਿਹਾੜਾ ਨਗਰ ਬਿਲੋਂ ਮੈਂ ਆ ਰਿਹਾ ਅਸੀਂ ਮੀਰ ਬਦਾਸ ਮਹਾਰਾਜ ਕਮੇਟੀ ਵੱਲੋਂ ਬਹੁਤ ਬਹੁ ਲੱਖ ਲੱਖ ਵਧਾਈਆਂ ਸੰਗ ਦੇ ਰਹੇ ਹਾਂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਨਗਰ ਖੇੜਾ ਪਲਾ ਸਰਬੱਤ ਦਾ ਭਲਾ ਕਰਨੀ ਵਾਹਿਗੁਰੂ ਜੀ ਖਾਲਸਾ ਸਾਹਿਬ ਅਸੀਂ ਫਤਿਹ